ਆ ਲੈ, ਵੀਰਾ ਤਾਂ ਵਿਹੜੇ 'ਚ ਹੀ ਖੜਿਆ।
ਭੈਣ ਆ ਗਈ ਹੈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹਾਂ।
ਹੋਰ ਬਾਈ, ਕੀ ਹਾਲ?
ਹੋਰ ਬਾਈ, ਠੀਕ ਆ?
ਹਾਂ, ਠੀਕ ਠਾਕ, ਵਧੀਆ।
ਵਧੀਆ, ਠੀਕ ਠਾਕ।
ਇਹਨੂੰ ਤਾਂ ਦੇ। ਹੂੰ ਬੀਬੀ ਉਹਨਾਂ ਕਿੱਥੇ ਆ?
ਪੂਰੀ ਨੇ, ਬਸ ਉਹ ਕੰਮ ਧੰਦਾ ਕਰ ਰਹੇ ਨੇ।
ਅੱਛਾ, ਹੈਲੋ।
ਹਾਂ ਹਾਂ, ਬੈਠੇ ਬੈਠੇ।
ਦੂਜਾ ਕਿੱਥੇ ਆ?
ਠੀਕ ਠਾਕ।
ਠੀਕ ਠਾਕ ਕਰੇ ਸਾਰੇ।
ਆ ਦੂਜਾ ਕਿੱਥੇ ਆ?
ਉਹ ਦੂਜਾ ਅੰਦਰ ਮਤਲਬ ਸੁੱਤਾ ਪਿਆ ਭੈਣੇ।
ਅੱਛਾ, ਆ ਤਾਂ ਰੋਈ ਜਾਂਦਾ।
ਉਹ ਸੂਸੂ ਕਰਤਾ ਭੈਣੇ ਹੇਠਾਂ ਦੇ। ਲੈ ਫੜਾ ਦੇ ਮੈਨੂੰ, ਸੂਸੂ ਕਰਤਾ।
ਆਂਦੇ ਹੀ ਸੁਸੂ ਕਰਤਾ ਹੈ।
ਸੂਸੂ।
ਮੈਂ ਲਿਆਨੀ ਆ ਚੱਕ ਕੇ, ਕਿੱਥੇ ਆ ਉਹ?
ਉਹ ਮੈਂ ਅੰਦਰ ਆ ਮੱਲਾ ਦਾ ਭੈਣੇ।
ਮੈਂ ਲਿਆਈ, ਤੁਸੀਂ ਬੈਠੋ।
ਹੋਰ ਬਾਈ, ਸਾਰੇ ਕਨੇ ਠੀਕ ਠਾਕ?
ਸਾਰੇ ਠੀਕ ਠਾਕ ਬਾਈ, ਤੂੰ ਦੱਸ।
ਤੁਸੀਂ ਗੱਲਾਂ ਮਾਰੋ ਮੜ ਜੇ।
ਮੇੜ ਕਿੱਧਰ ਗਿਆ ਹੋਇਆ?
ਬਸ ਉਹ ਮਤਲਬ ਕੰਮ ਕਰ ਰਹੇ ਨੇ ਇਹਦਾ ਆਪਣਾ ਲੋਹੜੀ ਦਾ।
ਅੱਛਾ ਅੱਛਾ, ਮੌਸਮ ਲੈਂਦੇ ਫਿਰਦੇ ਹੋਣਗੇ।
ਸਮਾਨ ਦੇ ਉਹ ਬਸ ਤਿਆਰੀ ਕਰ ਰਹੇ ਨੇ।
ਹੋਰ ਫਸਲ ਬੜੀ ਵਧੀਆ?
ਐਨ ਵਧੀਆ।